ਸੁਜਾਨਪੁਰ 'ਚ ਵੀਡੀਓ ਹੋ ਰਹੀ ਵਾਇਰਲ। ਵਾਇਰਲ ਵੀਡੀਓ 'ਚ ਇੱਕ ਔਰਤ ਆ ਰਹੀ ਨਜ਼ਰ, ਲੋਕਾਂ 'ਚ ਦਹਿਸ਼ਤ ਦਾ ਮਾਹੌਲ। ਵਾਇਰਲ ਵੀਡੀਓ 'ਚ ਚੁੜੇਲ ਹੋਣ ਦੀ ਫੈਲ ਰਹੀ ਅਫਵਾਹ, ਬੁੱਧੀਜੀਵੀਆਂ ਦੀ ਲੋਕਾਂ ਨੂੰ ਅਪੀਲ, ਨਾ ਪਵੋ ਅੰਧਵਿਸ਼ਵਾਸ 'ਚ। ਸੁਜਾਨਪੁਰ ਵਿੱਚ ਬੀਤੀ ਰਾਤ ਇੱਕ ਵੀਡੀਓ ਵਾਇਰਲ ਹੋਈ। ਇਸ ਵੀਡੀਓ ਵਾਇਰਲ ਹੋਣ ਤੋਂ ਬਾਅਦ ਲੋਕਾਂ ਵਿੱਚ ਭੈ ਦਾ ਮਾਹੌਲ ਬਣਿਆ ਹੋਇਆ। ਵੀਡੀਓ ਵਾਇਰਲ ਹੋਣ ਤੋਂ ਬਾਅਦ ਲੋਕਾਂ ਵੱਲੋਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਕਿ ਵੀਡੀਓ 'ਚ ਨਜ਼ਰ ਆਉਣ ਵਾਲੀ ਔਰਤ ਚੁੜੇਲ ਦਿਖਾਈ ਦੇ ਰਹੀ ਹੈ। ਉੱਥੇ ਹੀ ਸੀਸੀਟੀਵੀ ਫੁਟੇਜ ਵਿੱਚ ਸਾਫ਼ ਤੌਰ ਤੇ ਕੁਝ ਅਣਕੁਦਰਤੀ ਫੁਟੇਜ ਦੇਖੀ ਜਾ ਸਕਦੀ ਹੈ, ਪਰ ਉੱਥੇ ਹੀ ਇਸ ਮਾਮਲੇ ਦੇ ਸੰਬੰਧ ਵਿੱਚ ਜਦੋਂ ਤਰਕਸ਼ੀਲ ਵਿਅਕਤੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਭੂਤ ਜਾਂ ਚੁੜੇਲ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ ਅਤੇ ਨਾ ਹੀ ਲੋਕਾਂ ਨੂੰ ਘਬਰਾਉਣ ਦੀ ਜ਼ਰੂਰਤ ਹੈ। ਵੀਡੀਓ ਬਾਰੇ ਬੋਲਦੇ ਉਹਨਾਂ ਕਿਹਾ ਕਿ ਇਹ ਵੀਡੀਓ ਵਿੱਚ ਭਾਵੇਂ ਕੁਝ ਠੀਕ ਨਜ਼ਰ ਨਹੀਂ ਆ ਰਿਹਾ, ਪਰ ਇਹ ਕਹਿ ਦੇਣਾ ਕਿ ਇਸ ਵੀਡੀਓ ਵਿੱਚ ਨਜ਼ਰ ਆ ਰਹੀ ਆਕ੍ਰਿਤੀ ਕੋਈ ਚੁੜੇਲ, ਉਹ ਵੀ ਗਲਤ ਹੋਵੇਗਾ। ਉਹਨਾਂ ਕਿਹਾ ਕਿ ਇਸ ਮਾਮਲੇ ਸਬੰਧੀ ਖੁਦ ਜਾਂਚ ਕਰ ਰਹੇ ਹਨ ਅਤੇ ਲੋਕਾਂ ਨੂੰ ਅਪੀਲ ਕਰਦੇ ਹਨ ਕਿ ਅਜਿਹੇ ਅੰਧ ਵਿਸ਼ਵਾਸ ਵਿੱਚ ਨਾ ਪਵੋ ਅਤੇ ਨਾ ਹੀ ਕਿਸੇ ਨੂੰ ਕੋਈ ਡਰਨ ਦੀ ਜ਼ਰੂਰਤ ਹੈ।
ਦੇਖੋ, ਐਸੀ ਚੀਜ਼ ਕੋਈ ਨਹੀਂ ਹੈ।
ਜੀ।
ਸਿਰਫ ਆਪਣਾ ਭਰੋਸਾ ਵਿਸ਼ਵਾਸ ਨਹੀਂ ਹੈ, ਕਿਉਂਕਿ ਮੈਂ ਜੰਗਲਾਂ 'ਚ ਰਾਤ ਕੱਟਦਾ ਆਇਆ, 3 ਮਹੀਨੇ ਦਾ ਟੂਰ ਹੁੰਦਾ ਮੇਰਾ ਪੈਦਲ ਯਾਤਰਾ ਦਾ।
ਜੀ।
ਔਰ 40 ਸਾਲ ਤੋਂ ਮੈਂ ਭੋਜਨ ਛੱਡਿਆ ਹੈ।
ਜੀ।
ਬਹੁਤ ਕਿਰਪਾ ਹੈ, ਮੜੀਆਂ 'ਚ ਰਹਿ ਰਿਹਾ, ਰਾਤ ਚਿਤਾ ਜਲਦੀ ਹੈ, ਕਈ ਵਾਰ ਅੱਗ ਸੇਕ ਕੇ ਵੀ ਰਾਤ ਗੁਜ਼ਾਰਾ ਕੀਤਾ ਹੈ।
ਜੀ।
ਮੈਨੂੰ ਅਜੇ ਤੱਕ ਕੋਈ ਐਸੀ ਚੀਜ਼ ਨਹੀਂ ਮਿਲੀ।
ਜੀ।
ਮੈਨੂੰ 40 ਸਾਲ ਹੋਇਆ ਪੈਦਲ ਯਾਤਰਾ ਕਰਦੇ।
ਜੀ।
ਇਹ ਐਵੇਂ ਇੱਕ ਵਹਿਮ ਹੈ।
ਜੀ।
ਚੁੜੇਲਾਂ ਹੁੰਦੀਆਂ ਸੀ ਪਹਿਲੇ।
ਜੀ।
ਨਹੀਂ ਤਾਂ ਕੋਈ 5-6 ਕਿਲੋਮੀਟਰ ਪਿੰਡ ਤੋਂ ਬਾਹਰ ਸ਼ਮਸ਼ਾਨ ਘਾਟ ਹੋਵੇ, ਉਦੋਂ ਕੋਈ ਭੈ ਹੁੰਦਾ ਸੀ।
ਜੀ।
ਹੁਣ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਹੈ।
ਜੀ।
ਬਾਕੀ ਉਸ ਮਾਲਕ ਦਾ ਨਾਮ ਲਓ, ਕੋਈ ਚੁੜੇਲ ਭੂਤ ਲਾਗੇ ਨਹੀਂ ਆਉਂਦਾ।
ਜੀ। ਜੀ।
ਬਾਕੀ ਤੰਤਰ ਵਿੱਦਿਆ ਸ਼ਿਵ ਭੋਲੇ ਨੇ ਸਭ ਚੀਜ਼ ਦਿੱਤੀ ਹੈ।
ਜੀ।
ਉਹ ਕੋਈ ਨਹੀਂ ਹੈ, ਤੰਤਰ ਵਿੱਦਿਆ ਕੁਛ ਨਹੀਂ ਹੈ।
ਜੀ।
ਇਹ ਸਿਰਫ ਆਪਣਾ ਹੀ ਵਹਿਮ ਹੈ।
ਜਿਹੜੇ ਲੋਕ ਡਰ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਮੈਸੇਜ ਇਹ ਹੈ ਕਿ ਉਸ ਪ੍ਰਮਾਤਮਾ ਦੇ ਈਸ਼ਵਰ ਨੂੰ ਯਾਦ ਕਰੋ, ਕੋਈ ਚੀਜ਼ ਲਾਗੇ ਨਹੀਂ ਆ ਸਕਦੀ। ਆਪਣੇ ਸਤਿਗੁਰੂ ਦੇ ਜਿਹਨਾਂ ਵੀ ਨਾਮ ਸ਼ਬਦ ਲਿਆ, ਨੂੰ ਯਾਦ ਕਰੋ ਸ਼ਰਧਾ ਭਾਵਨਾ ਨਾਲ, ਚੁੜੇਲ ਭੂਤ ਕੁਛ ਲਾਗੇ ਨਹੀਂ ਆਇਆ। 100 ਭੂਤਾਂ ਦਾ ਇੱਕ ਭੂਤ ਇਨਸਾਨ ਹੈ, ਫੇਰ ਕਿੱਥੋਂ ਆ ਜਾਏਗਾ ਕੋਈ?
ਠੀਕ ਹੈ।
ਹੁਣ ਦੱਸੋ ਜੀ, ਅਸੀਂ ਤਾਂ ਕੁਝ ਕਹਿ ਨਹੀਂ ਸਕਦੇ ਇਸ ਬਾਰੇ। ਜੋ ਦੇਖਿਆ ਅਸੀਂ ਉਹ ਵੀ ਦੱਸ ਸਕਦੇ ਹਾਂ ਕਿ ਜੋ ਮੋਬਾਈਲਾਂ 'ਤੇ ਲੋਕਾਂ ਨੇ, ਬੱਚਿਆਂ ਨੇ ਫੋਟੋਆਂ ਖਿੱਚੀ ਦੀਆਂ, ਉਸ ਬਾਰੇ ਆਹੀ ਕਹਿ ਸਕਦੇ ਹਾਂ, ਜਾਂ ਤਾਂ ਕੋਈ ਚੀਜ਼ ਹੈਗੀ ਆ ਤੇ ਜਾਂ ਨਹੀਂ, ਇਹ ਤੇ ਦਿਲ ਦਾ ਵਹਿਮ ਹਾਲੇ ਤੱਕ।
ਜੀ।
ਬਾਕੀ ਅਸੀਂ ਕੁਝ ਕਹਿ ਨਹੀਂ ਸਕਦੇ ਇਹਦੇ ਬਾਰੇ।
ਦੇ ਵਿੱਚ ਕਿੱਦਾਂ ਦਾ ਮਾਹੌਲ ਹੈ ਰਾਤ ਦੇ ਟਾਈਮ, ਲੋਕੀ ਘਰੋਂ ਅੱਛਾ।
ਲੋਕੀ ਡਰਦੇ ਨੇ ਬਸ। ਡਰਦੇ ਨੇ ਇਸ ਕਰਕੇ ਵੀ ਚਲੋ ਬੱਚਿਆਂ ਨੂੰ ਡਰ ਪੈ ਗਿਆ ਵੀ ਕੋਈ ਚੀਜ਼ ਹੈਗੀ।
ਜੀ।
ਬਾਕੀ ਅੱਗੇ ਤੇ ਅਸੀਂ ਇਹੋ ਜਿਹੇ ਕੋਈ ਹਾਲਾਤ ਦੇਖੇ ਨਹੀਂ ਹੈਗੇ, ਪਰ ਰੌਲਾ ਬੜਾ ਬਹੁਤ ਜ਼ਿਆਦਾ ਪੈਂਦਾ ਇਸ
ਚੀਜ਼ ਦੇ ਨਾਲ ਕੋਈ ਇਫੈਕਟ ਹੋ ਰਿਹਾ ਮਹੱਲੇ ਦੇ ਵਿੱਚ, ਕੋਈ ਬਿਮਾਰ ਜਾਂ ਕੀ? ਇੱਦਾਂ ਦੀ ਮੈਂ ਵੀਡੀਓ 'ਚ ਸੁਣਿਆ ਕੋਈ ਮੌਤਾਂ ਵੀ ਹੋਈਆਂ ਕਦੇ।
ਨਹੀਂ, ਇਸ ਬਾਰੇ ਕੋਈ ਗੱਲ ਨਹੀਂ ਕਰ ਸਕਦੇ ਅਸੀਂ, ਤੇ ਨਾ ਹੋਈਆਂ, ਪਹਿਲੇ ਹੋਈਆਂ, ਕਾਫੀ ਦੇਰ ਪਹਿਲੇ, ਕੋਈ 2-4 ਸਾਲ ਪਹਿਲੇ ਹੋਈਆਂ ਸੀਗੀਆਂ ਮੌਤਾਂ, ਜਵਾਨ ਮੌਤਾਂ ਹੋਈਆਂ ਸੀਗੀਆਂ।
ਤੁਸੀਂ ਵੀਡੀਓ ਦੇਖੀ, ਵੀਡੀਓ 'ਚ ਕੀ ਨਜ਼ਰ ਆ ਰਿਹਾ?
ਵੀਡੀਓ 'ਚ ਤੇ ਇਹੀ ਨਜ਼ਰ ਆ ਰਿਹਾ ਵੀ ਜੇ ਪਰਛਾਈ ਹੈ ਕਿਸੇ ਚੀਜ਼ ਦੀ, ਵੀ ਕੋਈ ਏਦਾਂ ਦੀ ਚੀਜ਼ ਲੱਗ ਰਹੀ ਹੈ ਵੀ ਕੋਈ ਹੈਗੀ ਕੋਈ ਹਾਂ, ਬਿਲਕੁਲ।
ਜਿਸ ਜਗ੍ਹਾ ਤੇ ਆਪਾਂ ਖੜੇ ਹਾਂ, ਇਸੇ ਜਗ੍ਹਾ ਤੇ ਸੀ? ਤੇ ਤੁਸੀਂ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਕਹਿੰਦੇ ਜਾਂਚ ਹੋਣੀ ਚਾਹੀਦੀ ਇਹਦੀ, ਕੀ ਚੀਜ਼ ਹੀ ਹੈ, ਇਹਦਾ ਪਤਾ ਲਗਾਇਆ ਜਾਏ।
ਠੀਕ।
ਹਾਂ, ਇਹਦਾ ਪਤਾ ਲਗਾਇਆ ਜਾਏ ਵੀ ਕੀ ਚੀਜ਼ ਹੀ ਹੈ।
ਠੀਕ।
ਹਾਂ, ਜਿਹੜਾ ਲੋਕਾਂ ਦੇ ਦਿਲ ਚੋਂ ਵਹਿਮ ਦੂਰ ਕੀਤਾ ਜਾਵੇ, ਜਾਂ ਸੱਚਾਈ ਹੈ ਜਾਂ ਜੋ ਵੀ ਸੱਚਾਈ ਉਹ ਸਾਹਮਣੇ ਆਉਣੀ ਚਾਹੀਦੀ ਹੈ।
ਠੀਕ।